ਵਾਹਿਗੁਰੂ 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 ਵਾਹਿਗੁਰੂ।
ਧੰਨ ਧੰਨ ਪੂਰਨ ਬ੍ਰਹਮ ਗਿਆਨੀ ਪੁੱਤਰਾ ਦੇ ਦਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਬੀੜ ਬਾਬਾ ਬੁੱਢਾ ਸਾਹਿਬ ਜੀ ਵਿਖੇ। ਦੱਸ ਦਈਏ ਕਿ ਸਾਲਾਨਾ ਜੋੜ ਮੇਲੇ ਦੇ ਉੱਤੇ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸੰਗਤ ਦੀਆਂ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਵੱਡੇ ਪੱਧਰ ਦੇ ਉੱਤੇ ਜਿਹੜੀ ਸੰਗਤ ਹੈ ਅ, ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਵਿਖੇ ਅ, ਜੋ ਸਵੇਰ ਤੋਂ ਹੀ, ਦੇਰ ਰਾਤ ਤੋਂ ਹੀ ਜਿਹੜੀਆਂ ਲੰਬੀਆਂ ਲਾਈਨਾਂ ਦੇ ਵਿੱਚ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੀ ਹੋਈ ਹੈ। ਤੇ ਸਾਡੇ ਨਾਲ ਇੱਥੋਂ ਦੇ ਹੈੱਡ ਗ੍ਰੰਥੀ ਸਿੰਘ ਜੀ ਨਿਸ਼ਾਨ ਸਿੰਘ ਜੀ ਮੌਜੂਦ ਹੈਗੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤਾਂ ਸਾਲਾਨਾ ਜੋੜ ਮੇਲਾ, ਸੰਗਤ ਵੱਡੇ ਪੱਧਰ ਤੇ ਗੁਰੂ ਘਰ ਵਿਖੇ ਪਹੁੰਚ ਰਹੀ ਹੈ, ਤਾਂ ਕੀ ਕੁਝ ਖਾਸ ਪ੍ਰਬੰਧ ਕੀਤੇ ਗਏ? ਨਾਲ ਦੀ ਨਾਲ ਗੁਰੂ ਘਰ ਦਾ ਇਤਿਹਾਸ ਬਾਰੇ ਜ਼ਰੂਰ ਜਾਣੂ ਕਰਾਓ, ਜਿਹੜੀ ਸੰਗਤ ਦੇਖ ਰਹੀ ਹੈ ਉਹਨਾਂ ਨੂੰ ਵੀ ਪਤਾ ਲੱਗ ਸਕੇ।
ਸਭ ਤੋਂ ਪਹਿਲਾਂ ਤੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ, ਠੱਠਾ, ਜ਼ਿਲ੍ਹਾ ਤਰਨਤਾਰਨ ਦੇ ਦਰਸ਼ਨ ਦੀਦਾਰ ਕਰ ਰਹੇ ਹੋ। ਸੋ ਇੱਥੋਂ ਦੇ ਇਤਿਹਾਸ ਜਾਣਨ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਇਸ ਅਸਥਾਨ ਦਾ ਨਾਂ ਬੀੜ ਬਾਬਾ ਬੁੱਢਾ ਸਾਹਿਬ ਕਿਵੇਂ ਪ੍ਰਚਲਿਤ ਹੋਇਆ। ਸੋ ਖੈਰ, ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਸੰਨ ਪੰਦਰਾਂ ਸੌ ਛੇ ਦੇ ਵਿੱਚ ਪਿੰਡ ਕੱਥੂ ਨੰਗਲ ਦੇ ਵਸਨੀਕ ਭਾਈ ਸੁੱਗਾ ਰੰਧਾਵਾ ਜੀ ਦੇ ਗ੍ਰਹਿ ਵਿਖੇ ਸਨਮਾਨਯੋਗ ਮਾਤਾ ਗੌਰਾਂ ਜੀ ਦੀ ਕੁੱਖ ਤੋਂ ਹੋਇਆ ਸੀ। ਔਰ ਸੰਨ ਪੰਦਰਾਂ ਸੌ ਅਠਾਰਾਂ ਦੇ ਵਿੱਚ ਬਾਰਾਂ ਸਾਲ ਦੀ ਆਯੂ ਵਿੱਚ ਬਾਬਾ ਬੁੱਢਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਪਾਸੋਂ ਸਿੱਖੀ ਦੀ ਦਾਤ ਪ੍ਰਾਪਤ ਕੀਤੀ ਸੀ।
ਔਰ ਜਿਵੇਂ ਲੰਡੇ ਟਾਕਰੀ ਭਾਸ਼ਾ ਤਾਂ ਉਹਨਾਂ ਨੇ ਆਪਣੇ ਪਿਤਾ ਭਾਈ ਸੁੱਗਾ ਜੀ ਦੇ ਪਾਸੋਂ ਹੀ ਸਿੱਖੇ ਸਨ, ਪਰੰਤੂ ਗੁਰਮੁਖੀ ਗੁਰਬਾਣੀ ਦੀ ਸੰਥਿਆ ਗੁਰੂ ਨਾਨਕ ਸਾਹਿਬ ਜੀ ਦੇ ਪਾਸੋਂ ਪ੍ਰਾਪਤ ਕੀਤੀ। ਗੁਰੂ ਨਾਨਕ ਸਾਹਿਬ ਦੀ ਬਾਣੀ ਤੇ ਉਹਨਾਂ ਦੁਆਰਾ ਇਕੱਤਰ ਕੀਤੀ ਭਗਤ ਬਾਣੀ, ਤਿਨਾਂ ਦੀ ਸੰਥਿਆ ਕਰਦਿਆਂ ਕਰਦਿਆਂ ਉਸ ਅੰਮ੍ਰਿਤਮਈ ਬਾਣੀ ਨੂੰ ਕੰਠ ਕਰ ਲੈਣਾ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਕਰਤਾਰਪੁਰ ਸਾਹਿਬ ਤੋਂ ਨੇੜੇ ਧਰਮ ਪ੍ਰਚਾਰ ਤੇ ਜਾਣ ਲੱਗੇ ਤੇ ਉਸ ਵੇਲੇ ਬਾਬਾ ਬੁੱਢਾ ਜੀ ਨੇ ਬੇਨਤੀ ਕੀਤੀ ਸੀ, ਜਿਵੇਂ ਇੱਕ ਮਾਸੂਮ ਆਪਣੀ ਮਾਂ ਤੋਂ ਬਿਨਾਂ ਨਹੀਂ ਰਹਿ ਸਕਦਾ, ਜਿਵੇਂ ਮੱਛੀ ਪਾਣੀ ਤੋਂ ਬਿਨਾਂ ਤੜਫ ਮਰਦੀ ਹੈ, ਮੈਂ ਆਪ ਜੀ ਦੇ ਦੀਦਾਰਾਂ ਤੋਂ ਵਿਹੂਣਾ ਨਹੀਂ ਰਹਿ ਸਕਦਾ। ਤੇ ਗੁਰੂ ਨਾਨਕ ਸਾਹਿਬ ਨੇ ਅਸੀਸ ਦਿੰਦਿਆਂ ਕਿਹਾ ਸੀ, ਬੁੱਢਾ ਤੈਥੋਂ ਓਹਲੇ ਨਾ ਹੋਸਾਂ। ਇਹ ਪਹਿਲੀ ਅਸੀਸ ਸੀ। ਸੋ ਬਾਬਾ ਬੁੱਢਾ ਸਾਹਿਬ ਜੀ ਆਪਣੇ ਮਾਂ-ਬਾਪ ਦੇ ਨਾਲ ਘਰ-ਬਾਰ ਦਾ ਕੰਮਕਾਜ ਕਰਵਾਉਂਦੇ ਨੇ ਤੇ ਰੋਜ਼ਾਨਾ ਬੜੇ ਨੇਮ ਦੇ ਨਾਲ ਕਰਤਾਰਪੁਰ ਸਾਹਿਬ ਜਾਂਦੇ ਨੇ। ਉੱਥੇ ਜਾ ਕੇ ਵੀ ਗੁਰੂ ਘਰ ਦੇ ਵਿੱਚ ਸੇਵਾਵਾਂ ਨਿਭਾਉਂਦੇ ਨੇ। ਗੁਰੂ ਨਾਨਕ ਸਾਹਿਬ ਜੀ ਦੇ ਮਹਿਲ ਮਾਤਾ ਸੁਲੱਖਣੀ ਜੀ ਜਿੰਨਾ ਪਿਆਰ ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਚੰਦ ਜੀ ਨਾਲ ਕਰਦੇ ਨੇ, ਓਨਾ ਹੀ ਉਹ ਪਿਆਰ ਮੁਹੱਬਤ ਜਿਹੜਾ ਬਾਬਾ ਬੁੱਢਾ ਸਾਹਿਬ ਜੀ ਨੂੰ ਦੇ ਕੇ ਨਵਾਜਦੇ ਨੇ। ਸੰਨ ਪੰਦਰਾਂ ਸੌ ਤੇਈ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੀ ਸ਼ਾਦੀ ਸਲੋ ਚਾਲ, ਜੋ ਅਚਲ ਬਟਾਲੇ ਦੇ ਵਿੱਚ ਅੱਜ ਕੱਲ ਮਿਕਸ ਹੋ ਚੁੱਕਾ ਹੈ, ਇੱਥੋਂ ਦੇ ਜ਼ਿਮੀਂਦਾਰ ਦੀ ਧੀ ਸੀ ਬੀਬੀ ਮਰੋਆ ਜੀ, ਤਿੰਨਾਂ ਨਾਲ ਹੋਇਆ, ਜਿਨ੍ਹਾਂ ਦੀ ਕੁੱਖ ਤੋਂ ਬਾਬਾ ਬੁੱਢਾ ਸਾਹਿਬ ਜੀ ਦੇ ਗ੍ਰਹਿ ਵਿਖੇ ਔਰ ਬੀਬੀ ਮਰੋਆ ਜੀ ਦੀ ਕੁੱਖ ਤੋਂ ਚਾਰ ਪੁੱਤਰ ਭਾਈ ਭਿਖਾਰੀ ਜੀ, ਭਾਈ ਸੁਧਾਰੀ ਜੀ, ਭਾਈ ਮਹਿਮੂ ਜੀ ਔਰ ਭਾਈ ਭਾਨਾ ਜੀ ਹੋਏ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਿਵਾਜੀ ਹੋਈ ਇਹ ਪਰਮ ਹਸਤੀ ਬਾਬਾ ਬੁੱਢਾ ਜੀ, ਜਿਨ੍ਹਾਂ ਨੂੰ ਇੰਜ ਕਹਿ ਲਈਏ ਕਿ ਸਤਿਗੁਰੂ ਸਾਹਿਬਾਨ ਦੀ ਸੰਗਤ ਮਾਣਨ ਦਾ ਸੁਭਾਗ ਨਸੀਬ ਹੋਇਆ ਸੀ, ਜਿਵੇਂ ਪਹਿਲੀ ਪਾਤਸ਼ਾਹੀ ਤੋਂ ਛੇਵੀਂ ਪਾਤਸ਼ਾਹੀ ਤੇ ਸੱਤਵੇਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਬਾਬਾ ਬੁੱਢਾ ਸਾਹਿਬ ਉਹ ਪਰਮ ਹਸਤੀ ਨੇ ਜਿਨ੍ਹਾਂ ਨੂੰ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਪੰਜ ਗੁਰੂ ਸਾਹਿਬਾਨ ਨੂੰ ਗੁਰਿਆਈ ਦੀ ਰਸਮ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਔਰ ਜਦੋਂ ਗੁਰੂ ਅਮਰਦਾਸ ਜੀ ਨੇ ਗੋਬਿੰਦਵਾਲ ਗੋਬਿੰਦਪੁਰੀ ਸਾਹਿਬ ਜਲਨ ਤੀਰ ਵਿਪਾਸ ਬਣਾਇਓ ਤੇ ਬਾਉਲੀ ਸਾਹਿਬ ਦਾ ਟੱਕ ਲਗਵਾਉਣ ਦਾ ਵੀ ਸ਼ੁਭ ਅਵਸਰ ਬਾਬਾ ਬੁੱਢਾ ਜੀ ਨੂੰ ਪ੍ਰਾਪਤ ਹੋਇਆ। ਜਦੋਂ ਗੁਰੂ ਅਮਰਦਾਸ ਜੀ ਨੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੂੰ ਅੰਮ੍ਰਿਤਸਰ ਦੀ ਮੋੜੀ ਗੱਡਣ ਵਾਸਤੇ ਭੇਜਿਆ, ਇੱਕ ਸੁਘੜ ਸਿਆਣੇ ਸਲਾਹਕਾਰ ਵਜੋਂ ਬਾਬਾ ਬੁੱਢਾ ਜੀ ਨੂੰ ਨਾਲ ਜਾਣ ਦਾ ਸੁਭਾਗ ਨਸੀਬ ਹੋਇਆ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਕੀਤੀ, ਕਵੀ ਸੰਤੋਖ ਸਿੰਘ ਜੀ ਦੇ ਮੁਤਾਬਕ ਉਸ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹੁਕਮ ਨੂੰ ਸਵੀਕਾਰਦਿਆਂ ਬਾਬਾ ਬੁੱਢਾ ਸਾਹਿਬ ਜੀ ਨੇ ਅਰਦਾਸ ਕੀਤੀ। ਔਰ ਯਾਦ ਰਹੇ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਾਦੀ ਜਿਹੜੀ ਸੀ ਉਹ ਸੰਨ ਪੰਦਰਾਂ ਸੌ ਉਨਾਸੀ ਵਿੱਚ ਹੋਈ। ਲੰਮਾ ਸਮਾਂ ਹੋ ਗਿਆ ਸੀ, ਮਾਤਾ ਗੰਗਾ ਜੀ ਦੀ ਕੁੱਖ ਨੂੰ ਭਾਗ ਨਹੀਂ ਸਨ ਲੱਗੇ। ਕਦੇ-ਕਦੇ ਉਹਨਾਂ ਨੂੰ ਆਪਣੀ ਜਠਾਣੀ ਕਰਮੋਂ ਦੇ ਜਿਹੜੇ ਕੌੜੇ ਬੋਲ ਸੁਣਨੇ ਪੈਂਦੇ ਸਨ, ਜੋ ਬਾਬਾ ਪ੍ਰਿਥੀ ਚੰਦ ਦੇ ਘਰ ਵਾਲੀ ਸੀ।
ਕਈ ਵਾਰ ਮਾਤਾ ਜੀ ਦਾ ਮਨ ਵਿਰਾਗ ਵਿੱਚ ਚਲਿਆ ਜਾਣਾ ਤੇ ਗੁਰੂ ਸਾਹਿਬ ਦੇ ਹਜ਼ੂਰ ਬੇਨਤੀ ਕਰਨੀ, ਪਾਤਸ਼ਾਹ ਤੁਸੀਂ ਸਾਰਿਆਂ ਨੂੰ ਦਾਤਾਂ ਬਖਸ਼ਦੇ ਹੋ, ਕਿਰਪਾ ਕਰੋ ਸਾਡੇ ਗ੍ਰਹਿ ਵੀ ਸੰਤਾਨ ਹੋਵੇ, ਸਾਨੂੰ ਕਿਸੇ ਦੇ ਕੌੜੇ ਬੋਲ ਨਾ ਸੁਣਨੇ ਪੈਣ। ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਸੀ ਕਿ ਸ੍ਰੀ ਗੰਗਾ ਜੀ ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੇ ਭਗਵਾਨ। ਤੁਸੀਂ ਪਹਿਲਾਂ ਵੀ ਬੜੇ ਨੇਮ ਪ੍ਰੇਮ ਦੇ ਨਾਲ ਸੰਗਤ ਕਰਦੇ ਹੋ, ਸੇਵਾ ਕਰਦੇ ਹੋ, ਨਾਮ ਬਾਣੀ ਦੇ ਨਾਲ ਜੁੜੇ ਹੋਏ ਹੋ, ਇਹਦੇ ਵਿੱਚ ਹੋਰ ਵਾਧਾ ਕਰਦੇ ਹੋ। ਤੇ ਬਾਬਾ ਬੁੱਢਾ ਸਾਹਿਬ ਵਰਗੀਆਂ ਬਹੁਤ ਸਾਰੀਆਂ ਪਰਮਰੂਹਾਂ ਨੇ, ਐਸੇ ਗੁਰਸਿੱਖਾਂ ਦੀ ਰਸਨਾ ਤੋਂ ਨਿਕਲੇ ਹੋਏ ਬੋਲ ਕਦੀ ਵਿਅਰਥ ਨਹੀਂ ਜਾਂਦੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹੁਕਮ ਦੇ ਨਾਲ ਸਨਮਾਨਯੋਗ ਮਾਤਾ ਗੰਗਾ ਜੀ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਤੋਂ ਮਿੱਸੇ ਪ੍ਰਸ਼ਾਦੇ, ਲੱਸੀ, ਗੰਢੇ ਆਦਿ ਲੈ ਕੇ ਬਾਬੇ ਬੁੱਢੇ ਦੀ ਬੀੜ ਜਿਹੜੇ ਨੇ ਉਹ ਇੱਕੀ ਅੱਸੂ ਸੰਮਤ ਸੋਲਾਂ ਸੌ ਇਕਵੰਜਾ ਨੂੰ ਆਉਂਦੇ ਨੇ। ਔਰ ਬਾਬਾ ਬੁੱਢਾ ਜੀ ਇਸ ਅਸਥਾਨ ਤੇ ਨਿਆਣਿਆਂ ਸਿਆਣਿਆਂ ਨੂੰ ਗੁਰਮੁਖੀ ਪੜ੍ਹਾਉਂਦੇ, ਗੁਰਬਾਣੀ ਦੀ ਸੰਥਿਆ ਦਿੰਦੇ, ਗੱਤਕਾ ਸਿਖਾਉਂਦੇ ਔਰ ਗੁਰੂ ਕੇ ਲੰਗਰਾਂ ਲਈ ਜਿੱਥੇ ਬਾਲਣ ਲੱਕੜ ਦਾ ਪ੍ਰਬੰਧ ਕਰਦੇ, ਉੱਥੇ ਇੱਥੋਂ ਹੀ ਮੱਝਾਂ ਗਾਵਾਂ ਦਾ ਦੁੱਧ ਗੁਰੂ ਕੇ ਲੰਗਰਾਂ ਵਾਸਤੇ ਜਾਂਦਾ ਸੀ। ਸੋ ਖੈਰ ਮਾਤਾ ਗੰਗਾ ਜੀ ਜਿਸ ਵੇਲੇ ਇਸ ਅਸਥਾਨ ਤੇ ਪਹੁੰਚਦੇ ਨੇ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਵੀ ਔਰ ਛਕਣ ਤੋਂ ਬਾਅਦ ਵੀ, ਕਿਉਂਕਿ ਸਿੱਖੀ ਦਾ ਸਿਧਾਂਤ ਹੈ ਜਿਸ ਕਾ ਦੀਆ ਪਹਿਨੇ ਖਾਏ ਤੇ ਸਿਉ ਆਲਸ ਕਿਉ ਬਣੇ ਮਾਏ। ਉਸ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਮੰਗ ਕੀਤੀ ਸੀ ਕਿ ਸਭ ਤੁਹਾਡੇ ਪਾਸੋਂ ਮੰਗਦੇ ਨਿਤ ਕਰ ਅਰਦਾਸ, ਹੇ ਵਾਹਿਗੁਰੂ ਜੀ ਮਾਤਾ ਗੰਗਾ ਜੀ ਨੂੰ ਸੰਤਾਨ ਦੀ ਦਾਤ ਬਖਸ਼ੋ। ਇਹ ਬੋਲ ਸੁਣ ਕੇ ਮਾਤਾ ਗੰਗਾ ਜੀ ਦੇ ਨੈਣਾਂ ਵਿੱਚ ਵਿਰਾਗਮਈ ਅੱਥਰੂ ਆ ਗਏ। ਤਾਂ ਔਰ ਬਾਬਾ ਬੁੱਢਾ ਸਾਹਿਬ ਜੀ ਨੂੰ ਅਰਦਾਸ ਦੇ ਉੱਪਰ ਬੜਾ ਭਰੋਸਾ ਸੀ ਗੁਰੂ ਨਾਨਕ ਦੇ ਘਰ ਤੇ, ਔਰ ਉਹਨਾਂ ਨੇ ਬੜੇ ਫਖਰ ਨਾਲ ਇਹ ਗੱਲ ਕਹੀ ਸੀ ਕਿ ਤੁਮਰੇ ਗ੍ਰਹਿ ਪ੍ਰਗਟੇਗਾ ਜੋਧਾ ਜਾ ਕੋ ਬਲ ਗੁਣ ਕਿਨੂ ਨਾ ਸੋਧਾ। ਸਾਡੇ ਵਿਦਵਾਨ ਕਹਿੰਦੇ ਨੇ ਕਿ ਜਦੋਂ ਉਹਨਾਂ ਨੇ ਗੰਢੇ ਤੇ ਮੁੱਕੀ ਮਾਰੀ, ਕਿਉਂਕਿ ਪੁਰਾਣੇ ਸਮਿਆਂ ਦੌਰਾਨ ਆਪਾਂ ਬਾਹਰ ਖੇਤਾਂ ਵਿੱਚ ਵੀ ਰੋਟੀ ਖਾਂਦੇ ਆ, ਮੁੱਕੀ ਨਾਲ ਗੰਢਾ ਭੰਨਦੇ ਸੀ, ਉਹਦੇ ਵਿੱਚ ਜਿਹੜੀ ਗੰਢੀ ਸੀ ਉਹ ਬਾਹਰ ਨਿਕਲੀ। ਕਹਿੰਦੇ ਇਸ ਤਰ੍ਹਾਂ ਤੁਹਾਡਾ ਘਰ ਦੇ ਵਿੱਚ ਜਿਹੜਾ ਪੁੱਤਰ ਪੈਦਾ ਹੋਵੇਗਾ ਜ਼ਾਲਮਾਂ ਦੇ ਗੰਢੇ ਵਾਂਗ ਸਿਰ ਭੰਨੇਗਾ। ਸੋ ਖੈਰ ਬਾਬਾ ਬੁੱਢਾ ਸਾਹਿਬ ਜੀ ਨੇ ਜਿਹੜੀ ਅਰਦਾਸ ਕੀਤੀ, ਅਰਦਾਸ ਸੁਣੀ ਦਾਤਾਰ ਪ੍ਰਭ ਹੋਏ ਕਿਰਪਾਲ। ਅਗਲੇ ਸਾਲ ਇੱਕੀ ਹਾੜ ਸੰਮਤ ਸੋਲਾਂ ਸੌ ਬਵੰਜਾ ਨੂੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਗ੍ਰਹਿ ਸਨਮਾਨਯੋਗ ਮਾਤਾ ਗੰਗਾ ਜੀ ਦੀ ਕੁੱਖ ਤੋਂ ਨਗਰ ਗੁਰੂ ਕੀ ਵਡਾਲੀ ਵਿੱਚ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਸੋ ਜਿਸ ਦਿਨ ਮਾਤਾ ਗੰਗਾ ਜੀ ਅਰਦਾਸ ਕਰਵਾ ਕੇ ਗਏ ਸਨ, ਉਸ ਦਿਨ ਦੀ ਇਤਿਹਾਸਕ ਮਹੱਤਤਾ ਨੂੰ ਮੁੱਖ ਰੱਖਦਿਆਂ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਮੂਹ ਸਭਾ ਸੁਸਾਇਟੀਆਂ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਅੱਜ ਵੀ ਇੱਕ ਸੰਗਤ ਦੀ ਭਾਵਨਾ ਬਣੀ ਹੋਈ ਹੈ। ਅੱਜ ਵੀ ਸੰਗਤਾਂ ਮਿੱਸੇ ਪ੍ਰਸ਼ਾਦੇ, ਲੱਸੀ, ਗੰਢੇ ਆਦਿ ਲੈ ਕੇ ਆਉਂਦੀਆਂ ਨੇ, ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਂਦੇ ਨੇ ਕਿ ਜਿਹਦੇ ਘਰ ਸੰਤਾਨ ਨਹੀਂ ਹੈਗੀ, ਕੋਈ ਧੀ ਮੰਗਦਾ ਹੈ, ਕੋਈ ਪੁੱਤ ਮੰਗਦਾ ਹੈ। ਇਹਦੇ ਤੋਂ ਇਲਾਵਾ ਹੋਰ ਵੀ ਜੋ ਕੋਈ ਮੁਰਾਦ ਲੈ ਕੇ ਆਉਂਦਾ ਹੈ ਤਾਂ ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਤੇ ਕਿ ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਇਸ ਤਰ੍ਹਾਂ ਹਰੇਕ ਦੇ ਮਨ ਦੀ ਮੁਰਾਦ ਜਿਹੜੀ ਹੈ ਉਹ ਪੂਰੀ ਆਉਂਦੀ ਹੈ। ਅਸੀਂ ਸੰਗਤਾਂ ਦੇ ਉਤਸ਼ਾਹ ਪ੍ਰੇਮ ਤੋਂ ਵੇਖ ਸਕਦੇ ਹਾਂ ਕਿ ਲੱਖਾਂ ਦੀ ਤਾਦਾਦ ਵਿੱਚ ਸੰਗਤ ਜਿਹੜੀ ਸਾਲਾਨਾ ਜੋੜ ਮੇਲੇ ਤੇ ਪਹੁੰਚਦੀ ਹੈ।
ਅੱਜ ਵੀ ਸੰਗਤਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ। ਜਦੋਂ ਅਸੀਂ ਇਸ ਸਥਾਨ ਤੇ ਰਹਿਣ ਦੀ ਗੱਲ ਕਰਦੇ ਬਾਬਾ ਬੁੱਢਾ ਜੀ ਦੀ, ਇਤਿਹਾਸ ਗਵਾਹੀ ਭਰਦਾ ਹੈ ਕਿ ਜਦੋਂ ਰਾਜਾ ਅਕਬਰ ਗੋਇੰਦਵਾਲ ਦੀ ਧਰਤੀ ਤੇ ਆਇਆ, ਉਸ ਵੇਲੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਸਾਰਿਆਂ ਨੂੰ ਇੱਕ ਹੁਕਮ ਸੀ ਕਿ ਪਹਿਲੇ ਪੰਗਤ ਪਾਛੇ ਸੰਗਤ, ਕਿ ਪਹਿਲਾਂ ਪੰਗਤ ਵਿੱਚ ਬੈਠ ਕੇ ਆਪਣੀ ਜਾਤ ਅਭਿਮਾਨਤਾ ਦੇ ਹੰਕਾਰ ਨੂੰ ਛੱਡਿਆ ਜਾਵੇ, ਆਪਣੇ ਉੱਚੇ ਅਹੁਦੇ ਨੂੰ, ਰਾਜਸੱਤਾ ਦੇ ਹੰਕਾਰ ਨੂੰ। ਅਕਬਰ ਨੇ ਕਬੂਲਿਆ ਔਰ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ। ਫਿਰ ਗੁਰੂ ਅਮਰਦਾਸ ਜੀ ਦੇ ਦੀਦਾਰ ਪਿਆਰ ਨੂੰ ਪ੍ਰਾਪਤ ਕੀਤਾ। ਉਹਨਾਂ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਕਿਹਾ ਸੀ ਕਿ ਮੈਂ ਗੁਰੂ ਕੇ ਲੰਗਰਾਂ ਦੇ ਵਾਸਤੇ ਕੋਈ ਜਗੀਰ ਜਿਹੜੀ ਹੈ ਉਹ ਲਵਾਉਣੀ ਚਾਹੁੰਦਾ ਹੈ, ਪਰ ਪਾਤਸ਼ਾਹ ਕਹਿਣ ਲੱਗੇ ਤੇ ਲੰਗਰ ਜਿਹੜਾ ਗੁਰੂ ਦੀ ਸੰਗਤ ਦੇ ਤਿਲ ਫੁੱਲ ਨਾਲ ਚੱਲਦਾ ਹੈ। ਕਹਿੰਦੇ ਉਸ ਵੇਲੇ ਗੁਰੂ ਅਮਰਦਾਸ ਜੀ ਦੀ ਬੇਟੀ ਬੀਬੀ ਭਾਨੀ ਜੀ ਨੇੜੇ ਸੀ ਤੇ ਉਹਨਾਂ ਵੱਲ ਵੇਖ ਕੇ ਅਕਬਰ ਨੇ ਕਿਹਾ ਸੀ, ਜੈਸੀ ਆਪ ਕੀ ਬੇਟੀ ਤੈਸੀ ਹਮਾਰੀ ਬੇਟੀ, ਅਸੀਂ ਇਹਨਾਂ ਦੇ ਨਾਂ ਕਰਵਾ ਦਿੰਨੇ। ਤੇ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਨਹੀਂ, ਗੁਰੂ ਨਾਨਕ ਦੇ ਘਰ ਵਿੱਚ ਪਰਿਵਾਰਵਾਦ ਨੂੰ ਥਾਂ ਕੋਈ ਨਹੀਂ। ਰਾਜਾ ਅਕਬਰ ਹੋਰ ਵੀ ਪ੍ਰਭਾਵਿਤ ਹੋਇਆ ਔਰ ਉਸਨੇ ਕੁਝ ਪਿੰਡਾਂ ਦੀ ਜਗੀਰ ਜਿਹੜੀ ਸੀ ਉਹ ਗੁਰੂ ਕੇ ਲੰਗਰਾਂ ਦੇ ਨਾਂ ਕਰਵਾ ਦਿੱਤੀ। ਕੁਝ ਵਿਦਵਾਨ ਬਾਰਾਂ ਕਹਿੰਦੇ ਨੇ, ਕੋਈ ਬਾਈ ਕਹਿੰਦੇ ਨੇ, ਵੈਸੇ ਪ੍ਰਚਲਿਤ ਜਿਹੜਾ ਉਹ ਚੁਰਾਸੀ ਪਿੰਡਾਂ ਦੀ ਜਗੀਰ ਹੈ। ਜਗੀਰ ਹੁੰਦਾ ਹੈ ਸਰਕਾਰੀ ਮਾਮਲਾ, ਜ਼ਮੀਨ ਦਾ ਸਰਕਾਰੀ ਮਾਮਲਾ ਜਿਹੜਾ ਹੁੰਦਾ ਹੈ ਉਹਨੂੰ ਜਗੀਰ ਕਿਹਾ ਜਾਂਦਾ ਹੈ। ਔਰ ਇਹ ਜਿਹੜੀ ਜ਼ਮੀਨ ਹੈ ਇਹਦੇ ਬਾਰੇ ਸਰਦਾਰ ਕਾਹਨ ਸਿੰਘ ਨਾਭਾ ਜੀ ਨੇ ਮਹਾਨ ਕੋਸ਼ ਵਿੱਚ ਸਰਦਾਰ ਕਰਮ ਸਿੰਘ ਹਿਸਟੋਰੀਅਨ ਜੋ ਝਬਾਲ ਦੇ ਵਸਨੀਕ ਹੋਏ ਨੇ, ਉਹਨਾਂ ਦੇ ਹਵਾਲੇ ਨਾਲ ਜ਼ਿਕਰ ਕੀਤਾ ਹੈ ਕਿ ਇਹ ਜਿਹੜੀ ਜ਼ਮੀਨ ਸੀ ਇਹ ਭਾਈ ਲੰਗਾਹ ਦੀ ਜ਼ਮੀਨ ਦਾ ਟੁਕੜਾ ਸੀ, ਜਿਹੜੀ ਵੰਸ਼ ਵਿੱਚੋਂ ਅੱਗੇ ਜਾ ਕੇ ਮਾਈ ਭਾਗੋ ਜੀ ਹੋਏ ਨੇ। ਸੋ ਇਸ ਤਰ੍ਹਾਂ ਜੇ ਕੁੱਲ ਮਿਲਾ ਕੇ ਕਹਿ ਲਈਏ ਤੇ ਬਾਬਾ ਬੁੱਢਾ ਸਾਹਿਬ ਜੀ ਪਚਵੰਜਾ ਤੋਂ ਸੱਠ ਸਾਲ ਜਿਹੜਾ ਨਾ ਇਸ ਅਸਥਾਨ ਤੇ ਰਹੇ ਨੇ। ਨਾਲ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਵੀ ਸਨ, ਕਿਉਂਕਿ ਸੋਲਾਂ ਸੌ ਚਾਰ ਦੇ ਵਿੱਚ ਜਦੋਂ ਪਹਿਲਾ ਪਾਵਨ ਪ੍ਰਕਾਸ਼ ਹੋਇਆ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਮਹਾਨ ਗ੍ਰੰਥ ਦੇ ਇਸ ਮਹਾਨ ਆਤਮਾ ਨੂੰ ਪਹਿਲੇ ਹੈੱਡ ਗ੍ਰੰਥੀ ਜਿਹੜਾ ਸੀ ਨਿਯੁਕਤ ਕੀਤਾ ਸੀ। ਸੋ ਇਸ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਨੇ ਲੰਮੇਰਾ ਸਮਾਂ ਇਸ ਸਥਾਨ ਦੇ ਉੱਪਰ ਰਹਿੰਦਿਆਂ ਹੋਇਆਂ ਭਜਨ ਬੰਦਗੀ ਕੀਤੀ। ਬਾਬਾ ਬੁੱਢਾ ਸਾਹਿਬ ਜੀ ਦੇ ਇਤਿਹਾਸ ਤੋਂ ਵਾਕਫ ਹੁੰਦਿਆਂ ਮੈਂ ਕੇਵਲ ਸੰਖੇਪ ਵਿੱਚ ਕਹਿ ਕੇ ਸਮਾਪਤੀ ਕਰਾਂ। ਜ਼ਿਆਦਾਤਰ ਅਸੀਂ ਇਹੀ ਗੱਲ ਪ੍ਰਚਲਿਤ ਕੀਤੀ ਹੈ ਕਿ ਬਾਬਾ ਬੁੱਢਾ ਸਾਹਿਬ ਜੀ ਭਜਨ ਬੰਦਗੀ ਵਾਲੇ ਸੀ। ਉਹਨਾਂ ਨੇ ਗੰਢਾ ਜਿਹੜਾ ਸੀ ਮੁੱਕੀ ਮਾਰ ਕੇ ਭੰਨਿਆ, ਇੱਥੋਂ ਧੀ ਮਿਲਦੀ ਹੈ, ਪੁੱਤ ਮਿਲਦੀ ਹੈ, ਪੁੱਤ ਮਿਲਦਾ ਹੈ। ਬਾਬਾ ਬੁੱਢਾ ਸਾਹਿਬ ਜੀ ਕ੍ਰਾਂਤੀਕਾਰੀ ਸਿੱਖ ਹੋਏ ਨੇ, ਕਿਉਂਕਿ ਜਦੋਂ ਪ੍ਰਿਥੀ ਚੰਦ ਨੇ ਗੁਰੂ ਘਰ ਦੀ ਵਿਰੋਧਤਾ ਕੀਤੀ, ਭਾਈ ਗੁਰਦਾਸ ਜੀ ਦੇ ਰਾਹੀਂ ਪਤਾ ਲੱਗਿਆ, ਬਾਬਾ ਬੁੱਢਾ ਸਾਹਿਬ ਨੇ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਪਿਪਲੀ ਸਾਹਿਬ ਹੈ ਅੰਮ੍ਰਿਤਸਰ ਪੁਤਲੀ ਘਰ, ਉੱਥੇ ਜਾ ਕੇ ਆਪ ਮੋਰਚਾਬੰਦੀ ਕਰ ਲਈ ਸੀ। ਬਾਬਾ ਬੁੱਢਾ ਸਾਹਿਬ ਜੀ ਇੱਕ ਵਧੀਆ ਹਕੀਮ ਵੀ ਸਨ, ਕਿਉਂਕਿ ਉਸ ਵੇਲੇ ਦਾ ਜੋ ਸ਼ਾਹੀ ਵਜ਼ੀਰ ਸੀ ਤੇ ਸ਼ਾਹੀ ਹਕੀਮ ਵੀ ਸੀ ਵਜ਼ੀਰ ਖਾਂ, ਉਹਨੂੰ ਜਲੋਦਰ ਦਾ ਰੋਗ ਹੋ ਗਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹੁਕਮ ਦੇ ਨਾਲ ਬਾਬਾ ਬੁੱਢਾ ਸਾਹਿਬ ਜੀ ਨੇ ਉਹਦੇ ਪੇਟ ਦੇ ਰੋਗ ਨੂੰ ਠੀਕ ਕੀਤਾ। ਜਲ ਹੁੰਦਾ ਪਾਣੀ, ਉਧਰ ਹੁੰਦਾ ਪੇਟ, ਪੇਟ ਵਿੱਚ ਪਾਣੀ ਭਰ ਜਾਣਾ। ਸੋ ਇਸ ਤਰ੍ਹਾਂ ਬਾਬਾ ਬੁੱਢਾ ਸਾਹਿਬ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਨਾਮਕਰਨ ਕੀਤਾ, ਉਹਨਾਂ ਨੂੰ ਅੱਖਰੀ ਬੋਧ ਕਰਵਾਇਆ, ਗੁਰਬਾਣੀ ਦੀ ਸੰਥਿਆ ਦਿੱਤੀ, ਘੋੜਸਵਾਰੀ, ਸ਼ਾਸਤਰ ਵਿੱਦਿਆ, ਇਸ ਤਰ੍ਹਾਂ ਇਹਨਾਂ ਸਿੱਖਿਆਵਾਂ ਦੇ ਵਿੱਚ ਭਰਪੂਰ ਸਹਿਯੋਗ ਕੀਤਾ। ਸੋ ਬਾਬਾ ਬੁੱਢਾ ਸਾਹਿਬ ਜੀ ਦੇ ਅਸੀਂ ਜਿੰਨੇ ਵੀ ਗੁਣ ਕਹਿ ਲਈਏ ਥੋੜੇ ਨੇ। ਮੇਰੇ ਖਿਆਲ ਦੇ ਮੁਤਾਬਕ ਅਸੀਂ ਜਿੰਨੀ ਵਡਿਆਈ ਕਰ ਲਈਏ ਅਸੀਂ ਮੁੱਕ ਸਕਦੇ ਹਾਂ, ਪਰੰਤੂ ਜੋ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਬਾਬਾ ਬੁੱਢਾ ਸਾਹਿਬ ਨੇ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ, ਉਹ ਕਦੀ ਗਿਣੀਆਂ ਨਹੀਂ ਜਾ ਸਕਦੀਆਂ। ਅਖੀਰ ਵਿੱਚ ਅਰਜ਼ ਕਰਾਂ, ਇੱਕ ਸੌ ਪੱਚੀ ਸਾਲ ਦੀ ਆਯੂ ਹੋਈ ਬਾਬਾ ਬੁੱਢਾ ਸਾਹਿਬ ਜੀ ਦੀ। ਪੰਦਰਾਂ ਸੌ ਛੇ ਵਿੱਚ ਜਨਮ ਹੋਇਆ, ਸੋਲਾਂ ਸੌ ਇਕੱਤੀ ਵਿੱਚ ਉਹ ਪ੍ਰਭੂ ਪੁਰਪਿਆਨਾ ਕਰਦੇ ਨੇ ਔਰ ਇੱਕ ਸੌ ਪੱਚੀ ਸਾਲ ਦੀ ਉਮਰ ਵਿੱਚੋਂ ਇੱਕ ਸੌ ਤੇਰਾਂ ਸਾਲ ਗੁਰੂ ਨਾਨਕ ਦੀ ਸਿੱਖੀ ਨੂੰ ਕਮਾਇਆ, ਪਰ ਆਪਣੇ ਜੀਵਨ ਦੇ ਉੱਪਰ ਹਉਮੈ ਦੀ ਛਿੱਟ ਨਹੀਂ ਪੈਣ ਦਿੱਤੀ। ਅੱਜ ਵੀ ਆਪ ਦੇ ਚੈਨਲ ਦੇ ਰਾਹੀਂ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਸਰਬੱਤ ਸੰਗਤਾਂ ਨੂੰ ਕਿ ਅਸੀਂ ਜਿੱਥੇ ਸੇਵਾ ਸਿਮਰਨ ਕਰਦੇ ਹਾਂ, ਉੱਥੇ ਅਸੀਂ ਹਉਮੈ ਹੰਕਾਰ ਤੋਂ ਬਚਣ ਦੇ ਵਾਸਤੇ ਬਾਬਾ ਬੁੱਢਾ ਜੀ ਦੇ ਚਰਨਾਂ 'ਚ ਅਰਦਾਸ ਕਰਿਆ ਕਰੀਏ। ਪਾਤਸ਼ਾਹ ਜੀ, ਤੁਸਾਂ ਨੇ ਗੁਰੂ ਨਾਨਕ ਦੇ ਘਰ ਵਿੱਚੋਂ ਬੜੀਆਂ ਮਹਾਨ ਬਖਸ਼ਿਸ਼ਾਂ ਨੂੰ ਪ੍ਰਾਪਤ ਕੀਤਾ ਹੈ, ਕਿਰਪਾ ਕਰੋ ਤੁਹਾਡੇ ਚਰਨਾਂ ਦੀ ਧੂੜ ਵਿੱਚੋਂ ਕਿਣਕਾ ਸਾਨੂੰ ਵੀ ਮਿਲ ਜਾਵੇ, ਤਾਂ ਕਿ ਅਸੀਂ ਹਉਮੈ ਹੰਕਤਾ ਨੂੰ ਛੱਡਦਿਆਂ ਹੋਇਆਂ, ਗੁਰੂ ਨਾਨਕ ਦੀ ਸਿੱਖੀ ਨੂੰ ਅਪਣਾਉਂਦਿਆਂ ਹੋਇਆਂ ਆਤਮਿਕ ਆਨੰਦ ਸਹਿਤ ਆਪਣੇ ਜੀਵਨ ਨੂੰ ਸਫਲਿਆਂ ਕਰ ਸਕੀਏ। ਸੋ ਇਹਨਾਂ ਬੇਨਤੀਆਂ ਦੇ ਨਾਲ ਅੱਜ ਦੇ ਸਾਲਾਨਾ ਜੋੜ ਮੇਲੇ ਦੀਆਂ ਸਰਬੱਤ ਸੰਗਤਾਂ ਨੂੰ ਵਧਾਈਆਂ ਦਿੰਦਿਆਂ ਹੋਇਆਂ ਔਰ ਆਪ ਜੀ ਦੇ ਚੈਨਲ ਦੇ ਜਿੰਨੇ ਵੀ ਪ੍ਰਬੰਧਕ ਨੇ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਿਆਂ ਹੋਇਆਂ ਫਤਿਹ ਗਜਾਉਂਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਤੁਹਾਡੇ ਨਾਲ ਸਾਰੀ ਇਤਿਹਾਸ ਜੋ ਆ ਗੁਰੂ ਘਰ ਦੇ ਨਾਲ ਸੰਬੰਧਿਤ ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ। ਤਾਂ ਸਾਲਾਨਾ ਜੋੜ ਮੇਲੇ ਮੌਕੇ ਇਸੇ ਤਰ੍ਹਾਂ ਦਾ ਲੱਖਾਂ ਦੀ ਤਾਦਾਦ ਉੱਤੇ ਸੰਗਤ ਜੋ ਅੱਜ ਵੀ ਗੁਰੂ ਘਰ ਵਿਖੇ ਪਹੁੰਚੀ ਹੋਈ ਹੈ, ਤਾਂ ਗੁਰੂ ਸਾਹਿਬ ਜੀ ਦੇ ਜੋ ਦਰਸ਼ਨ ਦਾਰੇ ਕਰ ਰਹੀ ਹੈ, ਤਾਂ ਜੋ ਦਰਸ਼ਨ ਦਾਰੇ ਕਰਦੇ ਜੋ ਆਸ਼ੀਰਵਾਦ ਪ੍ਰਾਪਤ ਕਰ ਰਹੀ ਹੈ। ਤਾਂ ਇਹ ਖਾਸ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੇ ਇਸੇ ਤਰ੍ਹਾਂ ਦਾ ਬਣੇ ਰਹੋ ਜਗਬਾਣੀ ਦਰਸ਼ਨ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਜਾਣਕਾਰੀ ਗੁਰੂ ਘਰਾਂ ਨਾਲ ਸੰਬੰਧਿਤ ਜਿਹੜੀ ਆ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਵਾਹਿਗੁਰੂ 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 ਵਾਹਿਗੁਰੂ।
ਧੰਨ ਧੰਨ ਪੂਰਨ ਬ੍ਰਹਮ ਗਿਆਨੀ ਪੁੱਤਰਾ ਦੇ ਦਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਬੀੜ ਬਾਬਾ ਬੁੱਢਾ ਸਾਹਿਬ ਜੀ ਵਿਖੇ। ਦੱਸ ਦਈਏ ਕਿ ਸਾਲਾਨਾ ਜੋੜ ਮੇਲੇ ਦੇ ਉੱਤੇ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸੰਗਤ ਦੀਆਂ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਵੱਡੇ ਪੱਧਰ ਦੇ ਉੱਤੇ ਜਿਹੜੀ ਸੰਗਤ ਹੈ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਵਿਖੇ ਜੋ ਸਵੇਰ ਤੋਂ ਹੀ, ਦੇਰ ਰਾਤ ਤੋਂ ਹੀ ਜਿਹੜੀਆਂ ਲੰਬੀਆਂ ਲਾਈਨਾਂ ਦੇ ਵਿੱਚ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੀ ਹੋਈ ਹੈ। ਤੇ ਸਾਡੇ ਨਾਲ ਇੱਥੋਂ ਦੇ ਹੈੱਡ ਗ੍ਰੰਥੀ ਸਿੰਘ ਜੀ ਨਿਸ਼ਾਨ ਸਿੰਘ ਜੀ ਮੌਜੂਦ ਹੈਗੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤਾਂ ਸਾਲਾਨਾ ਜੋੜ ਮੇਲਾ, ਸੰਗਤ ਵੱਡੇ ਪੱਧਰ ਤੇ ਗੁਰੂ ਘਰ ਵਿਖੇ ਪਹੁੰਚ ਰਹੀ ਹੈ, ਤਾਂ ਕੀ ਕੁਝ ਖਾਸ ਪ੍ਰਬੰਧ ਕੀਤੇ ਗਏ? ਨਾਲ ਦੀ ਨਾਲ ਗੁਰੂ ਘਰ ਦਾ ਇਤਿਹਾਸ ਬਾਰੇ ਜ਼ਰੂਰ ਜਾਣੂ ਕਰਾਓ, ਜਿਹੜੀ ਸੰਗਤ ਦੇਖ ਰਹੀ ਹੈ ਉਹਨਾਂ ਨੂੰ ਵੀ ਪਤਾ ਲੱਗ ਸਕੇ।
ਸਭ ਤੋਂ ਪਹਿਲਾਂ ਤੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਠੱਠਾ, ਜ਼ਿਲ੍ਹਾ ਤਰਨਤਾਰਨ ਦੇ ਦਰਸ਼ਨ ਦੀਦਾਰ ਕਰ ਰਹੇ ਹੋ। ਸੋ ਇੱਥੋਂ ਦੇ ਇਤਿਹਾਸ ਜਾਣਨ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਇਸ ਅਸਥਾਨ ਦਾ ਨਾਂ ਬੀੜ ਬਾਬਾ ਬੁੱਢਾ ਸਾਹਿਬ ਕਿਵੇਂ ਪ੍ਰਚਲਿਤ ਹੋਇਆ। ਸੋ ਖੈਰ, ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਸੰਨ ਪੰਦਰਾਂ ਸੌ ਛੇ ਦੇ ਵਿੱਚ ਪਿੰਡ ਕੱਥੂ ਨੰਗਲ ਦੇ ਵਸਨੀਕ ਭਾਈ ਸੁੱਗਾ ਰੰਧਾਵਾ ਜੀ ਦੇ ਗ੍ਰਹਿ ਵਿਖੇ ਸਨਮਾਨਯੋਗ ਮਾਤਾ ਗੌਰਾਂ ਜੀ ਦੀ ਕੁੱਖ ਤੋਂ ਹੋਇਆ ਸੀ। ਔਰ ਸੰਨ ਪੰਦਰਾਂ ਸੌ ਅਠਾਰਾਂ ਦੇ ਵਿੱਚ ਬਾਰਾਂ ਸਾਲ ਦੀ ਆਯੂ ਵਿੱਚ ਬਾਬਾ ਬੁੱਢਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਪਾਸੋਂ ਸਿੱਖੀ ਦੀ ਦਾਤ ਪ੍ਰਾਪਤ ਕੀਤੀ ਸੀ। ਔਰ ਜਿਵੇਂ ਲੰਡੇ ਟਾਕਰੀ ਭਾਸ਼ਾ ਤਾਂ ਉਹਨਾਂ ਨੇ ਆਪਣੇ ਪਿਤਾ ਭਾਈ ਸੁੱਗਾ ਜੀ ਦੇ ਪਾਸੋਂ ਹੀ ਸਿੱਖੇ ਸਨ, ਪਰੰਤੂ ਗੁਰਮੁਖੀ ਗੁਰਬਾਣੀ ਦੀ ਸੰਥਿਆ ਗੁਰੂ ਨਾਨਕ ਸਾਹਿਬ ਜੀ ਦੇ ਪਾਸੋਂ ਪ੍ਰਾਪਤ ਕੀਤੀ। ਗੁਰੂ ਨਾਨਕ ਸਾਹਿਬ ਦੀ ਬਾਣੀ ਤੇ ਉਹਨਾਂ ਦੁਆਰਾ ਇਕੱਤਰ ਕੀਤੀ ਭਗਤ ਬਾਣੀ, ਤਿਨਾਂ ਦੀ ਸੰਥਿਆ ਕਰਦਿਆਂ ਕਰਦਿਆਂ ਉਸ ਅੰਮ੍ਰਿਤਮਈ ਬਾਣੀ ਨੂੰ ਕੰਠ ਕਰ ਲੈਣਾ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਕਰਤਾਰਪੁਰ ਸਾਹਿਬ ਤੋਂ ਨੇੜੇ ਧਰਮ ਪ੍ਰਚਾਰ ਤੇ ਜਾਣ ਲੱਗੇ ਤੇ ਉਸ ਵੇਲੇ ਬਾਬਾ ਬੁੱਢਾ ਜੀ ਨੇ ਬੇਨਤੀ ਕੀਤੀ ਸੀ, ਜਿਵੇਂ ਇੱਕ ਮਾਸੂਮ ਆਪਣੀ ਮਾਂ ਤੋਂ ਬਿਨਾਂ ਨਹੀਂ ਰਹਿ ਸਕਦਾ, ਜਿਵੇਂ ਮੱਛੀ ਪਾਣੀ ਤੋਂ ਬਿਨਾਂ ਤੜਫ ਮਰਦੀ ਹੈ, ਮੈਂ ਆਪ ਜੀ ਦੇ ਦੀਦਾਰਾਂ ਤੋਂ ਵਿਹੂਣਾ ਨਹੀਂ ਰਹਿ ਸਕਦਾ। ਤੇ ਗੁਰੂ ਨਾਨਕ ਸਾਹਿਬ ਨੇ ਅਸੀਸ ਦਿੰਦਿਆਂ ਕਿਹਾ ਸੀ, ਬੁੱਢਾ ਤੈਥੋਂ ਓਹਲੇ ਨਾ ਹੋਸਾਂ। ਇਹ ਪਹਿਲੀ ਅਸੀਸ ਸੀ। ਸੋ ਬਾਬਾ ਬੁੱਢਾ ਸਾਹਿਬ ਜੀ ਆਪਣੇ ਮਾਂ-ਬਾਪ ਦੇ ਨਾਲ ਘਰ ਬਾਹਰ ਦਾ ਕੰਮਕਾਜ ਕਰਵਾਉਂਦੇ ਨੇ ਤੇ ਰੋਜ਼ਾਨਾ ਬੜੇ ਨੇਮ ਦੇ ਨਾਲ ਕਰਤਾਰਪੁਰ ਸਾਹਿਬ ਜਾਂਦੇ ਨੇ। ਉੱਥੇ ਜਾ ਕੇ ਵੀ ਗੁਰੂ ਘਰ ਦੇ ਵਿੱਚ ਸੇਵਾਵਾਂ ਨਿਭਾਉਂਦੇ ਨੇ। ਗੁਰੂ ਨਾਨਕ ਸਾਹਿਬ ਜੀ ਦੇ ਮਹਿਲ ਮਾਤਾ ਸੁਲੱਖਣੀ ਜੀ ਜਿੰਨਾ ਪਿਆਰ ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਚੰਦ ਜੀ ਨਾਲ ਕਰਦੇ ਨੇ, ਓਨਾ ਹੀ ਉਹ ਪਿਆਰ ਮੁਹੱਬਤ ਜਿਹੜਾ ਬਾਬਾ ਬੁੱਢਾ ਸਾਹਿਬ ਜੀ ਨੂੰ ਦੇ ਕੇ ਨਵਾਜਦੇ ਨੇ।
ਸਨ ਪੰਦਰਾਂ ਸੌ ਤੇਈ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੀ ਸ਼ਾਦੀ ਸਲੋ ਚਾਲ, ਜੋ ਅਚਲ ਬਟਾਲੇ ਦੇ ਵਿੱਚ ਅੱਜ ਕੱਲ ਮਿਕਸ ਹੋ ਚੁੱਕਾ ਹੈ, ਇੱਥੋਂ ਦੇ ਜ਼ਿਮੀਂਦਾਰ ਦੀ ਧੀ ਸੀ ਬੀਬੀ ਮਰੋਆ ਜੀ, ਤਿੰਨਾਂ ਨਾਲ ਹੋਇਆ, ਜਿਨ੍ਹਾਂ ਦੀ ਕੁੱਖ ਤੋਂ ਬਾਬਾ ਬੁੱਢਾ ਸਾਹਿਬ ਜੀ ਦੇ ਗ੍ਰਹਿ ਵਿਖੇ ਔਰ ਬੀਬੀ ਮਰੋਆ ਜੀ ਦੀ ਕੁੱਖ ਤੋਂ ਚਾਰ ਪੁੱਤਰ ਭਾਈ ਭਿਖਾਰੀ ਜੀ, ਭਾਈ ਸੁਧਾਰੀ ਜੀ, ਭਾਈ ਮਹਿਮੂ ਜੀ ਔਰ ਭਾਈ ਭਾਨਾ ਜੀ ਹੋਏ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਿਵਾਜੀ ਹੋਈ ਇਹ ਪਰਮ ਹਸਤੀ ਬਾਬਾ ਬੁੱਢਾ ਜੀ, ਜਿਨ੍ਹਾਂ ਨੂੰ ਇੰਜ ਕਹਿ ਲਈਏ ਕਿ ਸਤਿਗੁਰੂ ਸਾਹਿਬਾਨ ਦੀ ਸੰਗਤ ਮਾਣਨ ਦਾ ਸੁਭਾਗ ਨਸੀਬ ਹੋਇਆ ਸੀ, ਜਿਵੇਂ ਪਹਿਲੀ ਪਾਤਸ਼ਾਹੀ ਤੋਂ ਛੇਵੀਂ ਪਾਤਸ਼ਾਹੀ ਤੇ ਸੱਤਵੇਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਬਾਬਾ ਬੁੱਢਾ ਸਾਹਿਬ ਉਹ ਪਰਮ ਹਸਤੀ ਨੇ ਜਿਨ੍ਹਾਂ ਨੂੰ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਪੰਜ ਗੁਰੂ ਸਾਹਿਬਾਨ ਨੂੰ ਗੁਰਿਆਈ ਦੀ ਰਸਮ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਔਰ ਜਦੋਂ ਗੁਰੂ ਅਮਰਦਾਸ ਜੀ ਨੇ ਗੋਬਿੰਦਵਾਲ ਗੋਬਿੰਦਪੁਰੀ ਸਾਹਿਬ ਜਲਨ ਤੀਰ ਬਿਪਾਸ ਬਣਾਇਓ ਤੇ ਬਾਉਲੀ ਸਾਹਿਬ ਦਾ ਟੱਕ ਲਗਵਾਉਣ ਦਾ ਵੀ ਸ਼ੁਭ ਅਵਸਰ ਬਾਬਾ ਬੁੱਢਾ ਜੀ ਨੂੰ ਪ੍ਰਾਪਤ ਹੋਇਆ। ਜਦੋਂ ਗੁਰੂ ਅਮਰਦਾਸ ਜੀ ਨੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੂੰ ਅੰਮ੍ਰਿਤਸਰ ਦੀ ਮੋੜੀ ਗੱਡਣ ਵਾਸਤੇ ਭੇਜਿਆ, ਇੱਕ ਸੁਘੜ ਸਿਆਣੇ ਸਲਾਹਕਾਰ ਵਜੋਂ ਬਾਬਾ ਬੁੱਢਾ ਜੀ ਨੂੰ ਨਾਲ ਜਾਣ ਦਾ ਸੁਭਾਗ ਨਸੀਬ ਹੋਇਆ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਕੀਤੀ, ਕਵੀ ਸੰਤੋਖ ਸਿੰਘ ਜੀ ਦੇ ਮੁਤਾਬਕ ਉਸ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹੁਕਮ ਨੂੰ ਸਵੀਕਾਰਦਿਆਂ ਬਾਬਾ ਬੁੱਢਾ ਸਾਹਿਬ ਜੀ ਨੇ ਅਰਦਾਸ ਕੀਤੀ। ਔਰ ਯਾਦ ਰਹੇ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਾਦੀ ਜਿਹੜੀ ਸੀ ਉਹ ਸਨ ਪੰਦਰਾਂ ਸੌ ਉਨਾਸੀ ਵਿੱਚ ਹੋਈ। ਲੰਮਾ ਸਮਾਂ ਹੋ ਗਿਆ ਸੀ, ਮਾਤਾ ਗੰਗਾ ਜੀ ਦੀ ਕੁੱਖ ਨੂੰ ਭਾਗ ਨਹੀਂ ਸਨ ਲੱਗੇ। ਕਦੇ-ਕਦੇ ਉਹਨਾਂ ਨੂੰ ਆਪਣੀ ਜਠਾਣੀ ਕਰਮੋਂ ਦੇ ਜਿਹੜੇ ਕੌੜੇ ਬੋਲ ਸੁਣਨੇ ਪੈਂਦੇ ਸਨ, ਜੋ ਬਾਬਾ ਪ੍ਰਿਥੀ ਚੰਦ ਦੇ ਘਰ ਵਾਲੀ ਸੀ। ਕਈ ਵਾਰ ਮਾਤਾ ਜੀ ਦਾ ਮਨ ਵਿਰਾਗ ਵਿੱਚ ਚਲੇ ਜਾਣਾ ਤੇ ਗੁਰੂ ਸਾਹਿਬ ਦੇ ਹਜ਼ੂਰ ਬੇਨਤੀ ਕਰਨੀ, ਪਾਤਸ਼ਾਹ ਤੁਸੀਂ ਸਾਰਿਆਂ ਨੂੰ ਦਾਤਾਂ ਬਖਸ਼ਦੇ ਹੋ, ਕਿਰਪਾ ਕਰੋ ਸਾਡੇ ਗ੍ਰਹਿ ਵੀ ਸੰਤਾਨ ਹੋਵੇ, ਸਾਨੂੰ ਕਿਸੇ ਦੇ ਕੌੜੇ ਬੋਲ ਨਾ ਸੁਣਨੇ ਪੈਣ। ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਸੀ ਕਿ ਸ੍ਰੀ ਗੰਗਾ ਜੀ ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੇ ਭਗਵਾਨ। ਤੁਸੀਂ ਪਹਿਲਾਂ ਵੀ ਬੜੇ ਨੇਮ ਪ੍ਰੇਮ ਦੇ ਨਾਲ ਸੰਗਤ ਕਰਦੇ ਹੋ, ਸੇਵਾ ਕਰਦੇ ਹੋ, ਨਾਮ ਬਾਣੀ ਦੇ ਨਾਲ ਜੁੜੇ ਹੋਏ ਹੋ, ਇਹਦੇ ਵਿੱਚ ਹੋਰ ਵਾਧਾ ਕਰਦੇ ਹੋ। ਤੇ ਬਾਬਾ ਬੁੱਢਾ ਸਾਹਿਬ ਵਰਗੀਆਂ ਬਹੁਤ ਸਾਰੀਆਂ ਪਰਮਰੂਹਾਂ ਨੇ, ਐਸੇ ਗੁਰਸਿੱਖਾਂ ਦੀ ਰਸਨਾ ਤੋਂ ਨਿਕਲੇ ਹੋਏ ਬੋਲ ਕਦੀ ਵਿਅਰਥ ਨਹੀਂ ਜਾਂਦੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹੁਕਮ ਦੇ ਨਾਲ ਸਨਮਾਨਯੋਗ ਮਾਤਾ ਗੰਗਾ ਜੀ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਤੋਂ ਮਿੱਸੇ ਪ੍ਰਸ਼ਾਦੇ, ਲੱਸੀ, ਗੰਢੇ ਆਦਿ ਲੈ ਕੇ ਬਾਬੇ ਬੁੱਢੇ ਦੀ ਬੀੜ ਜਿਹੜੇ ਨੇ ਉਹ ਇੱਕੀ ਅੱਸੂ ਸੰਮਤ ਸੋਲਾਂ ਸੌ ਇਕਵੰਜਾ ਨੂੰ ਆਉਂਦੇ ਨੇ। ਔਰ ਬਾਬਾ ਬੁੱਢਾ ਜੀ ਇਸ ਅਸਥਾਨ ਤੇ ਨਿਆਣਿਆਂ ਸਿਆਣਿਆਂ ਨੂੰ ਗੁਰਮੁਖੀ ਪੜ੍ਹਾਉਂਦੇ, ਗੁਰਬਾਣੀ ਦੀ ਸੰਥਿਆ ਦਿੰਦੇ, ਗੱਤਕਾ ਸਿਖਾਉਂਦੇ ਔਰ ਗੁਰੂ ਕੇ ਲੰਗਰਾਂ ਲਈ ਜਿੱਥੇ ਬਾਲਣ ਲੱਕੜ ਦਾ ਪ੍ਰਬੰਧ ਕਰਦੇ, ਉੱਥੇ ਇੱਥੋਂ ਹੀ ਮੱਝਾਂ ਗਾਵਾਂ ਦਾ ਦੁੱਧ ਗੁਰੂ ਕੇ ਲੰਗਰਾਂ ਵਾਸਤੇ ਜਾਂਦਾ ਸੀ।
ਸੋ ਖੈਰ, ਮਾਤਾ ਗੰਗਾ ਜੀ ਜਿਸ ਵੇਲੇ ਇਸ ਸਥਾਨ ਤੇ ਪਹੁੰਚਦੇ ਨੇ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਵੀ ਔਰ ਛਕਣ ਤੋਂ ਬਾਅਦ ਵੀ, ਕਿਉਂਕਿ ਸਿੱਖੀ ਦਾ ਸਿਧਾਂਤ ਹੈ, ਜਿਸ ਕਾ ਦੀਆ ਪਹਿਨੇ ਖਾਏ ਤੇ ਸਿਉ ਆਲਸ ਕਿਉ ਬਣੇ ਮਾਏ। ਉਸ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਮੰਗ ਕੀਤੀ ਸੀ ਕਿ ਸਭ ਤੁਦੇ ਪਾਸੋਂ ਮੰਗਦੇ ਨਿਤ ਕਰ ਅਰਦਾਸ, ਹੇ ਵਾਹਿਗੁਰੂ ਜੀ, ਮਾਤਾ ਗੰਗਾ ਜੀ ਨੂੰ ਸੰਤਾਨ ਦੀ ਦਾਤ ਬਖਸ਼ੋ। ਇਹ ਬੋਲ ਸੁਣ ਕੇ ਮਾਤਾ ਗੰਗਾ ਜੀ ਦੇ ਨੈਣਾਂ ਵਿੱਚ ਵਿਰਾਗਮਈ ਅੱਥਰੂ ਆ ਗਏ। ਤਾਂ ਔਰ ਬਾਬਾ ਬੁੱਢਾ ਸਾਹਿਬ ਜੀ ਨੂੰ ਅਰਦਾਸ ਦੇ ਉੱਪਰ ਬੜਾ ਭਰੋਸਾ ਸੀ ਗੁਰੂ ਨਾਨਕ ਦੇ ਘਰ ਤੇ, ਔਰ ਉਹਨਾਂ ਨੇ ਬੜੇ ਫਖਰ ਨਾਲ ਇਹ ਗੱਲ ਕਹੀ ਸੀ ਕਿ ਤੁਮਰੇ ਗ੍ਰਹਿ ਪ੍ਰਗਟੇਗਾ ਜੋਧਾ, ਜਾ ਕੋ ਬਲ ਗੁਣ ਕਿਨੂ ਨਾ ਸੋਧਾ। ਸਾਡੇ ਵਿਦਵਾਨ ਕਹਿੰਦੇ ਨੇ ਕਿ ਜਦੋਂ ਉਹਨਾਂ ਨੇ ਗੰਢੇ ਤੇ ਮੁੱਕੀ ਮਾਰੀ, ਕਿਉਂਕਿ ਪੁਰਾਣੇ ਸਮਿਆਂ ਦੌਰਾਨ ਆਪਾਂ ਬਾਹਰ ਖੇਤਾਂ ਵਿੱਚ ਵੀ ਰੋਟੀ ਖਾਂਦੇ ਆ, ਮੁੱਕੀ ਨਾਲ ਗੰਢਾ ਭੰਨਦੇ ਸੀ, ਉਹਦੇ ਵਿੱਚ ਜਿਹੜੀ ਗੰਢੀ ਸੀ ਉਹ ਬਾਹਰ ਨਿਕਲੀ। ਕਹਿੰਦੇ ਇਸ ਤਰ੍ਹਾਂ ਤੁਹਾਡਾ ਘਰ ਦੇ ਵਿੱਚ ਜਿਹੜਾ ਪੁੱਤਰ ਪੈਦਾ ਹੋਵੇਗਾ, ਜ਼ਾਲਮਾਂ ਦੇ ਗੰਢੇ ਵਾਂਗ ਸਿਰ ਭੰਨੇਗਾ। ਸੋ ਖੈਰ, ਬਾਬਾ ਬੁੱਢਾ ਸਾਹਿਬ ਜੀ ਨੇ ਜਿਹੜੀ ਅਰਦਾਸ ਕੀਤੀ, ਅਰਦਾਸ ਸੁਣੀ ਦਤਾਰ ਪ੍ਰਭ ਹੋਏ ਕਿਰਪਾਲ। ਅਗਲੇ ਸਾਲ ਇੱਕੀ ਹਾੜ ਸੰਮਤ ਸੋਲਾਂ ਸੌ ਬਵੰਜਾ ਨੂੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਗ੍ਰਹਿ ਸਨਮਾਨਯੋਗ ਮਾਤਾ ਗੰਗਾ ਜੀ ਦੀ ਕੁੱਖ ਤੋਂ ਨਗਰ ਗੁਰੂ ਕੀ ਵਡਾਲੀ ਵਿੱਚ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਸੋ ਜਿਸ ਦਿਨ ਮਾਤਾ ਗੰਗਾ ਜੀ ਅਰਦਾਸ ਕਰਵਾ ਕੇ ਗਏ ਸਨ, ਉਸ ਦਿਨ ਦੀ ਇਤਿਹਾਸਕ ਮਹੱਤਤਾ ਨੂੰ ਮੁੱਖ ਰੱਖਦਿਆਂ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਮੂਹ ਸਭਾ ਸੁਸਾਇਟੀਆਂ, ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਅੱਜ ਵੀ ਇੱਕ ਸੰਗਤ ਦੀ ਭਾਵਨਾ ਬਣੀ ਹੋਈ ਹੈ। ਅੱਜ ਵੀ ਸੰਗਤਾਂ ਮਿੱਸੇ ਪ੍ਰਸ਼ਾਦੇ, ਲੱਸੀ, ਗੰਢੇ ਆਦਿ ਲੈ ਕੇ ਆਉਂਦੀਆਂ ਨੇ, ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਂਦੇ ਨੇ ਕਿ ਜਿਹਦੇ ਘਰ ਸੰਤਾਨ ਨਹੀਂ ਹੈਗੀ, ਕੋਈ ਧੀ ਮੰਗਦਾ ਹੈ, ਕੋਈ ਪੁੱਤ ਮੰਗਦਾ ਹੈ। ਇਹਦੇ ਤੋਂ ਇਲਾਵਾ ਹੋਰ ਵੀ ਜੋ ਕੋਈ ਮੁਰਾਦ ਲੈ ਕੇ ਆਉਂਦਾ ਹੈ, ਤਾਂ ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਤੇ ਕਿ ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਇਸ ਤਰ੍ਹਾਂ ਹਰੇਕ ਦੇ ਮਨ ਦੀ ਮੁਰਾਦ ਜਿਹੜੀ ਹੈ ਉਹ ਪੂਰੀ ਆਉਂਦੀ ਹੈ। ਅਸੀਂ ਸੰਗਤਾਂ ਦੇ ਉਤਸ਼ਾਹ ਪ੍ਰੇਮ ਤੋਂ ਵੇਖ ਸਕਦੇ ਹਾਂ ਕਿ ਲੱਖਾਂ ਦੀ ਤਾਦਾਦ ਵਿੱਚ ਸੰਗਤ ਜਿਹੜੀ ਸਾਲਾਨਾ ਜੋੜ ਮੇਲੇ ਤੇ ਪਹੁੰਚਦੀ ਹੈ। ਅੱਜ ਵੀ ਸੰਗਤਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ। ਜਦੋਂ ਅਸੀਂ ਇਸ ਸਥਾਨ ਤੇ ਰਹਿਣ ਦੀ ਗੱਲ ਕਰਦੇ ਬਾਬਾ ਬੁੱਢਾ ਜੀ ਦੀ, ਇਤਿਹਾਸ ਗਵਾਹੀ ਭਰਦਾ ਹੈ ਕਿ ਜਦੋਂ ਰਾਜਾ ਅਕਬਰ ਗੋਇੰਦਵਾਲ ਦੀ ਧਰਤੀ ਤੇ ਆਇਆ, ਉਸ ਵੇਲੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਸਾਰਿਆਂ ਨੂੰ ਇੱਕ ਹੁਕਮ ਸੀ ਕਿ ਪਹਿਲੇ ਪੰਗਤ ਪਾਛੇ ਸੰਗਤ, ਕਿ ਪਹਿਲਾਂ ਪੰਗਤ ਵਿੱਚ ਬੈਠ ਕੇ ਆਪਣੀ ਜਾਤ ਅਭਿਮਾਨਤਾ ਦੇ ਹੰਕਾਰ ਨੂੰ ਛੱਡਿਆ ਜਾਵੇ, ਆਪਣੇ ਉੱਚੇ ਅਹੁਦੇ ਨੂੰ, ਰਾਜ ਸੱਤਾ ਦੇ ਹੰਕਾਰ ਨੂੰ। ਅਕਬਰ ਨੇ ਕਬੂਲਿਆ ਔਰ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ। ਫਿਰ ਗੁਰੂ ਅਮਰਦਾਸ ਜੀ ਦੇ ਦੀਦਾਰ ਪਿਆਰ ਨੂੰ ਪ੍ਰਾਪਤ ਕੀਤਾ। ਉਹਨਾਂ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਕਿਹਾ ਸੀ ਕਿ ਮੈਂ ਗੁਰੂ ਕੇ ਲੰਗਰਾਂ ਦੇ ਵਾਸਤੇ ਕੋਈ ਜਗੀਰ ਜਿਹੜੀ ਹੈ ਉਹ ਲਵਾਉਣੀ ਚਾਹੁੰਦਾ ਹੈ। ਪਰ ਪਾਤਸ਼ਾਹ ਕਹਿਣ ਲੱਗੇ ਤੇ ਲੰਗਰ ਜਿਹੜਾ ਗੁਰੂ ਦੀ ਸੰਗਤ ਦੇ ਤਿਲ ਫੁੱਲ ਨਾਲ ਚੱਲਦਾ ਹੈ। ਕਹਿੰਦੇ ਉਸ ਵੇਲੇ ਗੁਰੂ ਅਮਰਦਾਸ ਜੀ ਦੀ ਬੇਟੀ ਬੀਬੀ ਭਾਨੀ ਜੀ ਨੇੜੇ ਸੀ ਤੇ ਉਹਨਾਂ ਵੱਲ ਵੇਖ ਕੇ ਅਕਬਰ ਨੇ ਕਿਹਾ ਸੀ, ਜੈਸੀ ਆਪ ਕੀ ਬੇਟੀ ਤੈਸੀ ਹਮਾਰੀ ਬੇਟੀ, ਅਸੀਂ ਇਹਨਾਂ ਦੇ ਨਾਂ ਕਰਵਾ ਦਿੰਨੇ। ਤੇ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਨਹੀਂ, ਗੁਰੂ ਨਾਨਕ ਦੇ ਘਰ ਵਿੱਚ ਪਰਿਵਾਰਵਾਦ ਨੂੰ ਥਾਂ ਕੋਈ ਨਹੀਂ।
ਰਾਜਾ ਅਕਬਰ ਹੋਰ ਵੀ ਪ੍ਰਭਾਵਿਤ ਹੋਇਆ ਔਰ ਉਸਨੇ ਕੁਝ ਪਿੰਡਾਂ ਦੀ ਜਗੀਰ ਜਿਹੜੀ ਸੀ ਉਹ ਗੁਰੂ ਕੇ ਲੰਗਰਾਂ ਦੇ ਨਾਂ ਕਰਵਾ ਦਿੱਤੀ। ਕੁਝ ਵਿਦਵਾਨ ਬਾਰਾਂ ਕਹਿੰਦੇ ਨੇ, ਕੋਈ ਬਾਈ ਕਹਿੰਦੇ ਨੇ, ਵੈਸੇ ਪ੍ਰਚਲਿਤ ਜਿਹੜਾ ਉਹ ਚੁਰਾਸੀ ਪਿੰਡਾਂ ਦੀ ਜਗੀਰ ਹੈ। ਜਗੀਰ ਹੁੰਦਾ ਹੈ ਸਰਕਾਰੀ ਮਾਮਲਾ, ਜ਼ਮੀਨ ਦਾ ਸਰਕਾਰੀ ਮਾਮਲਾ ਜਿਹੜਾ ਹੁੰਦਾ ਹੈ ਉਹਨੂੰ ਜਗੀਰ ਕਿਹਾ ਜਾਂਦਾ ਹੈ। ਔਰ ਇਹ ਜਿਹੜੀ ਜ਼ਮੀਨ ਹੈ ਇਹਦੇ ਬਾਰੇ ਸਰਦਾਰ ਕਾਹਨ ਸਿੰਘ ਨਾਭਾ ਜੀ ਨੇ ਮਹਾਨ ਕੋਸ਼ ਵਿੱਚ ਸਰਦਾਰ